ਬੀਏਡ ਟੈਟ ਪਾਸ ਬੇਰੁਜ਼ਗਾਰ ਯੂਨੀਅਨ ਦੇ ਵੱਲੋਂ ਸ਼ਿਨਾਨਦਪੁਰ ਸਾਹਿਬ ਦੇ ਗੰਭੀਰ ਪੁਰਵਖੇ ਸਿੱਖਿਆ ਮੰਤਰੀ ਦੀ ਕੋਠੀ ਦਾ ਕਿਰਾਉ ਕੀਤਾ ਗਿਆ ਤਦ ਆਸ ਲਈਏ ਕਿ ਸਿੱਖਿਆ ਮੰਤਰੀ ਹਰਜੂਤ ਬੈਂਸ ਦੀ ਰਿਹائش ਦਾ ਨਵਾਂ ਵੱਲੋਂ ਕਿਰਾਉ ਕੀਤਾ ਗਿਆ ਪਿਛਲੇ ਦਿਨੀ 3 ਸਾਲਾਂ ਤੋਂ ਇੱਕ ਵੀ ਨਵੇਂ ਲੈਕਚਰਾਰ ਤੇ ਮਾਸਟਰ ਕਾਰਡ ਦੀ ਪ੍ਰਤੀ ਨਹੀਂ ਹੋਈਏ ਜਿਸ ਨੂੰ ਲੈ ਕੇ ਵੱਡੇ ਸਵਾਲ ਜਿਹੜੇ ਨੇ ਇਹਨਾਂ ਚੁੱਕੇ ਨਹੀਂ ਤੇ ਇਹਨਾਂ ਦਾ ਇਹ ਕਹਿਣਾ ਹੈ ਕਿ ਵਾਦੇ ਜਿਹੜੇ ਨੇ ਉਹ ਸਰਕਾਰ ਦੇ ਵੱਲੋਂ ਜ਼ਰੂਰ ਕੀਤੇ ਗਏ ਸਨ ਸੁੱਭਾ ਸਰਕਾਰ ਵੱਲੋਂ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਬੜੇ ਵੱਡੇ ਵੱਡੇ ਸੁਪਨੇ ਵਿਖਾਏ ਗਏ ਸਨ ਪਰ ਹੁਣ ਉਹਨਾਂ ਦੀਆਂ ਮੰਗਾਂ ਤੇ ਧਿਆਨ ਹੀ ਨਹੀਂ ਦਿੱਤਾ ਜਾ ਰਿਹਾ ਜਿਸ ਦੇ ਚੱਲਦਿਆਂ ਵੇਖੋ ਕਿਵੇਂ ਇੰਨੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਅਧਿਆਪਕ ਨੇ ਉਹਨਾਂ ਵੱਲੋਂ ਰੋਸ ਜ਼ਾਹਰ ਕੀਤਾ ਗਿਆ ਤੇ ਸਿੱਖਿਆ ਮੰਤਰੀ ਦੀ ਕੋਠੀ ਦਾ ਘੇਰਾਉ ਕਰਦਿਆਂ

ਬੀਐਡ ਟੈਟ ਪਾਸ ਬੇਰੁਜ਼ਗਾਰ ਯੂਨੀਅਨ ਦੇ ਵੱਲੋਂ ਸ਼ਿਨਾਂਗਪੁਰ ਸਾਹਿਬ ਦੇ ਗੰਭੀਰ ਪ੍ਰਵਿਖੇ ਸਿੱਖਿਆ ਮੰਤਰੀ ਦੀ ਕੋਠੀ ਦਾ ਕਿਰਾਉ ਕੀਤਾ ਗਿਆ ਤਦ ਆਖੀਏ ਕਿ ਸਿੱਖਿਆ ਮੰਤਰੀ ਹਰਜੂਤ ਬੈਂਸ ਦੀ ਰਿਹائش ਦਾ ਨਵਾਂ ਵੱਲੋਂ ਕਿਰਾਉ ਕੀਤਾ ਗਿਆ ਪਿਛਲੇ ਦਿਨੀ 3 ਸਾਲਾਂ ਤੋਂ ਇੱਕ ਵੀ ਨਵੇਂ ਲੈਕਚਰਾਰ ਤੇ ਮਾਸਟਰ ਕਾਰਡ ਦੀ ਭਰਤੀ ਨਹੀਂ ਹੋਈਏ ਜਿਸ ਨੂੰ ਲੈ ਕੇ ਵੱਡੇ ਸਵਾਲ ਜਿਹੜੇ ਨੇ ਇਹਨਾਂ ਚੁੱਕੇ ਨਹੀਂ ਤੇ ਇਹਨਾਂ ਦਾ ਇਹ ਕਹਿਣਾ ਹੈ ਕਿ ਵਾਦੇ ਜਿਹੜੇ ਨੇ ਉਹ ਸਰਕਾਰ ਦੇ ਵੱਲੋਂ ਜ਼ਰੂਰ ਕੀਤੇ ਗਏ ਸਨ ਸੁੱਭਾ ਸਰਕਾਰ ਵੱਲੋਂ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਬੜੇ ਵੱਡੇ ਵੱਡੇ ਸੁਪਨੇ ਵਿਖਾਏ ਗਏ ਸਨ ਪਰ ਹੁਣ ਉਹਨਾਂ ਦੀਆਂ ਮੰਗਾਂ ਤੇ ਧਿਆਨ ਹੀ ਨਹੀਂ ਦਿੱਤਾ ਜਾ ਰਿਹਾ ਜਿਸ ਦੇ ਚੱਲਦਿਆਂ ਵੇਖੋ ਕਿਵੇਂ ਇੰਨੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਅਧਿਆਪਕ ਨੇ ਉਹਨਾਂ ਵੱਲੋਂ ਰੋਸ ਜ਼ਾਹਰ ਕੀਤਾ ਗਿਆ ਤੇ ਸਿੱਖਿਆ ਮੰਤਰੀ ਦੀ ਕੋਠੀ ਦਾ ਘੇਰਾਉ ਕਰਦਿਆਂ ਨਾਰੇਬਾਜ਼ੀ ਕੀਤੀ ਗਈ लाई वञे <wine> <incarcerated>